ਅੱਜ ਦੀ ਤਰੀਕ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਤੇ ਦਿਨ ਹੈਗਾ ਜੀ ਸੋਮਵਾਰ ਜੀ, ਤੇ ਸਮਾਂ ਸਵੇਰ ਦਾ ਛੇ ਵਜੇ ਆ ਜੀ। ਤੇ ਆਪਾਂ ਇੱਥੋਂ ਅੱਧੇ ਘੰਟੇ ਜਾਂ ਘੰਟੇ ਬਾਅਦ, ਘੰਟੇ ਇੱਕ ਘੰਟੇ ਤੱਕ ਇੱਥੋਂ ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ cyclist ਪੰਜਾਬੀ। ਇਹ ਆਪਾਂ ਜੀ ਇਸ ਟਾਈਮ ਗੁਰਦੁਆਰੇ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਤੇ ਸੱਜਣ ਮਿੱਤਰ ਦੇਖ ਰਹੇ ਚੈਨਲ ਆਪਣਾ, ਸਾਰਿਆਂ ਦਾ ਸਵਾਗਤ ਹੈ ਜੀ ਚੈਨਲ 'ਚ। ਤੇ ਅੱਜ ਇੱਧਰ ਜੀ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦਾ ਰਿਸ਼ੀਕੇਸ਼ ਹਾਲ ਆ ਜੀ ਸੰਗਤਾਂ ਵਾਸਤੇ ਸੌਣ ਨੂੰ ਜੀ। ਤੇ ਇੱਧਰ ਆਪਣੇ ਬਣੇ ਹੋਏ ਰੱਖਣੇ ਜੀ ਸਮਾਨ ਰੱਖਣ ਨੂੰ। ਉੱਧਰ ਪੰਜਾਬੀ ਭਰਾ ਆਪਣੇ ਬੈਠੇ ਆ ਤੇ ਆਪਾਂ ਇਸ ਟਾਈਮ ਇੱਥੇ ਬੈਠੇ ਆ। ਆਹ ਸਮਾਨ ਪਿਆ ਆਪਣਾ ਤੇ ਸਾਫਾ ਜੀ, ਤੇ ਇੱਥੇ ਮੋਬਾਈਲ ਚਾਰਜ ਲੱਗਾ ਜੀ।
ਇਹ ਉਹ ਤਸਵੀਰ ਹੈ ਜੀ ਜਿੱਥੋਂ ਜਦੋਂ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਫੈਸਲਾ।
ਤੇ ਇੱਧਰ ਜੀ ਵਜ਼ੀਰ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਉਣ ਦਾ ਫੈਸਲਾ ਕੀਤਾ ਸੀ। ਤੇ ਬਾਬਾ ਦੀਪ ਸਿੰਘ ਜੀ ਤੇ ਇੱਧਰ ਮਣੀ ਦਾਸ, ਭਾਈ ਮਣੀ ਦਾਸ ਜੀ। ਵਾਹ
ਵਾਹ।
ਚਰਖੜੀਆਂ 'ਤੇ ਚਾੜ੍ਹਿਆ ਗਿਆ ਸਿੰਘਾਂ ਨੂੰ। ਤੇ ਇੱਧਰ ਆਰਿਆਂ ਨਾਲ ਚਿਣਾਇਆ ਗਿਆ ਸੀ ਸਿੰਘਾਂ ਨੂੰ, ਉਬਲੀਆਂ ਦੇਗਾਂ 'ਚ, ਉਬਲਦੇ ਪਾਣੀਆਂ 'ਚ ਸਰੀਰ ਨੂੰ ਤਲਿਆ ਗਿਆ ਜੀ ਤੇ ਰੋਗੜ ਨਾਲ ਅੱਗ ਲਗਾ ਕੇ ਲਾ ਦਿੱਤਾ ਗਿਆ ਸਿੰਘਾਂ ਨੂੰ। ਮਾਵਾਂ ਦੇ ਪੁੱਤਾਂ ਨੂੰ
ਵਾਹ।
ਬੀਬੀਆਂ ਦੇ ਪੁੱਤਾਂ ਨੂੰ ਬੰਦ ਬੰਦ ਕੱਟੇ, ਛੋਟੀਆਂ ਛੋਟੀਆਂ ਜਿੰਦਾਂ ਨੂੰ ਨੇਜਿਆਂ 'ਤੇ ਟੰਗਿਆ ਗਿਆ। ਇਹ ਸੀ ਆ ਜੀ ਇੱਧਰ ਬਾਬਾ ਬੰਦਾ ਸਿੰਘ ਸੀਗਾ ਜੀ ਸਿੱਖ ਇਤਿਹਾਸ ਦਾ ਮਿਊਜ਼ੀਅਮ ਜੀ ਰਿਸ਼ੀਕੇਸ਼ 'ਚ ਆ ਜੀ।
ਰਿਸ਼ੀਕੇਸ਼ ਦੇ ਵੱਡੇ ਵੱਡੇ ਪਹਾੜ ਤੇ ਆ ਨੀਚੇ ਆ ਥੱਲੇ ਆਪਣੇ ਹੀ ਸ਼ਹਿਰ ਆ ਜੀ ਪੂਰਾ ਰਿਸ਼ੀਕੇਸ਼ ਇੱਧਰਲੇ ਪਾਸੇ। ਤੇ ਆਪਾਂ ਇੱਧਰ ਨੂੰ ਹੇਮਕੁੰਟ ਸਾਹਿਬ ਦੀ ਯਾਤਰਾ ਕਰ, ਉੱਚੇ ਉੱਚੇ ਪਹਾੜ ਤੇ ਇੱਧਰਲੇ ਪਾਸੇ ਦੁਕਾਨਾਂ ਕੋਈ, ਤੇ ਇਹਨਾਂ ਤੋਂ ਆਪਾਂ ਮਹੀਂ ਦਾ ਵੀ ਰੇਟ ਪੁੱਛਦੇ ਆ ਕੀ ਇੱਧਰ ਹੁੰਦਾ। ਤੇ ਆਪਣੇ ਸਾਹਮਣੇ ਉੱਚੇ ਉੱਚੇ ਪਹਾੜ ਤੇ ਆਪਾਂ ਇੱਧਰ ਨੂੰ ਵੱਧਦੇ ਹੋਏ ਅੱਗੇ ਜਾਂਦੇ ਪਏ ਆ ਜੀ।
ਤੇ ਇੱਧਰ ਆਪਣੇ ਨਾਲ ਬਹੁਤ ਉੱਚਾ ਪਹਾੜ ਆ ਜੀ, ਤੇ ਆਪਾਂ ਅੱਗੇ ਤੁਰੇ ਜਾਂਦੇ ਆ ਜੀ। ਤੇ ਖੁੱਬੜ ਖੱਬੜ ਰਸਤਾ ਜੀ, ਤੇ ਅੱਗੇ ਵਧਦੇ ਹੋਏ ਆਪਾਂ ਜਾਂਦੇ ਪਏ ਆ ਜੀ। ਇੱਧਰਲੇ ਪਾਸੇ ਵਾਰਨਿੰਗ ਦਿੱਤੀ ਆ ਕਿ ਥੱਲੇ ਨਾ ਜਾਓ, ਤੇ ਆਪਾਂ ਅੱਗੇ ਵਧਦੇ ਹੋਏ ਉੱਚੇ ਪਹਾੜਾਂ ਵੱਲ ਨੂੰ ਪੈਰਾਂ ਦੀ ਪੈਡਲਿੰਗ ਵੱਧਦੀ ਹੋਈ ਅੱਗੇ ਉੱਚੇ ਪਹਾੜ ਵੇਖਣ। ਇਹ ਸਾਹਮਣੇ ਆਪਣੇ ਨੀਲਕੰਠ ਚੋਟੀ ਇੱਧਰਲੇ ਪਾਸੇ ਆ ਜੀ, ਤੇ ਆਪਾਂ ਇੱਥੋਂ ਖੱਬੇ ਹੱਥ ਮੁੜ ਜਾਣਾ ਜੀ। ਤੇ ਇੱਧਰ ਆਪਾਂ ਜੀ ਝਰਨੇ ਕੋਲ ਜੀ, ਤਾਂ ਉੱਥੇ ਪਹਾੜ ਦੇਖੋ ਜੀ, ਕਿੱਡੇ ਵੱਡੇ ਪਹਾੜ ਆ ਜੀ, ਕੱਚੇ ਪਹਾੜ, ਕੱਚੀ ਰੇਤਾ ਦੇ ਵਿੱਚ ਇਹਦੇ ਮਿੱਟੀ ਮਿੱਟੀ ਆ, ਹੋਰ ਕੁਛ ਨਹੀਂ ਹੁੰਦਾ, ਜਾਂ ਥੋੜਾ ਥੋੜਾ ਪੱਥਰ ਹੁੰਦਾ ਜੀ। ਤੇ ਆਪਾਂ ਪਾਣੀ ਭਰਨ ਆਏ ਸੀ, ਇੱਧਰ ਬਾਈ ਹੁਣੀ ਆਪਣਾ ਇੰਜੋਇਮੈਂਟ ਕਰ ਰਹੇ ਆ, ਤੇ ਇੱਧਰ ਆਪਣਾ ਸਾਈਕਲ ਜੀ, ਤੇ ਇੱਥੇ ਸਾਹਮਣੇ ਰੋਡ, ਤੇ ਆਪਾਂ ਇੱਧਰ ਨੂੰ ਪਾਣੀ ਭਰਨ ਜਾਣਾ ਤੇ ਪਾਣੀ ਭਰ ਕੇ ਮਿਲਦੇ ਹਾਂ। ਆਪਣੇ ਸੱਜੇ ਹੱਥ ਨਦੀ ਆ, ਪਹਾੜਾਂ ਦਾ ਰੁੱਖ, ਤੇ ਵਹਿੰਦੀ ਨਦੀ ਦਾ ਵਹਾਅ ਬਹੁਤ ਹੀ ਤੇਜ਼ ਆ। ਤੇ ਆਪਾਂ ਇੱਧਰ ਨੂੰ ਜਾਣਾ ਜੀ, ਤੇ ਆਪਣੇ ਸਾਹਮਣੇ ਥੋੜੀ ਥੋੜੀ ਧੁੱਪ ਨਿਕਲ ਚੁੱਕੀ ਹੈ। ਪਹਾੜਾਂ 'ਚ ਧੁੱਪ ਦਾ ਦਿਖ ਰਿਹਾ ਉਹ ਤੁਹਾਨੂੰ ਜੀ ਪਰਛਾਵਾਂ, ਧੁੱਪ ਨਿਕਲੇ। ਆਪਾਂ ਇੱਧਰੋਂ ਆਏ ਸੀ ਤੇ ਅੱਗੇ ਨੂੰ ਚੱਲਦੇ। ਹਾਂਜੀ, ਆਪਾਂ ਪਹੁੰਚ ਗਏ ਹਾਂ ਜੀ ਕੁਡਿਆਲਾ ਸੇ तेईस किलो, किलोमीटर जो पीछे है ये गांव है, यहाँ पहुंच गए। इधर होटल है, यहाँ पे रुक सकते हो आप, रिसोर्ट है। यहाँ पंप से हमने ਇੱਥੋਂ ਬਈ ਆਪਾਂ ਪਾਣੀ ਭਰ ਕੇ ਪੀਤਾ ਜੀ, ਤੇ ਇੱਧਰ ਨੂੰ ਆਪਾਂ ਜਾਣਾ ਜੀ। ਤੇ ਇੱਧਰ ਸਾਹਮਣੇ ਉੱਚੇ ਉੱਚੇ ਪਹਾੜ ਹੀ ਪਹਾੜ ਜੀ। ਇੱਧਰੋਂ ਆਪਾਂ ਆਏ ਜੀ, ਬਹੁਤ ਵੱਡੀ ਲੰਮੀ ਚੜ੍ਹਾਈ ਕਰਕੇ ਆਏ ਆ। ਇੱਧਰ ਸਾਹਮਣੇ ਆਪਣੀ ਨਦੀ ਵਗ ਰਹੀ ਹੈ, ਸਾਹਮਣੇ ਉੱਚੇ ਉੱਚੇ ਪਹਾੜ ਹੀ, ਪੂਰਾ ਨਜ਼ਾਰਾ ਦੇਖਣ ਵਾਲਾ। ਤੇ ਇੱਧਰਲੇ ਪਾਸੇ ਆਪਣੇ ਫਿਰ ਚੜ੍ਹਾਈ ਚਾਲੂ ਹੋ ਗਈ ਹੈ ਜੀ ਸਾਹਮਣੇ। ਇੱਧਰ ਕੁਛ ਰਹਿਣ ਵਾਲੀਆਂ ਜਗ੍ਹਾ ਤੇ ਨੀਚੇ ਲੋਕਾਂ ਦੇ ਘਰ ਨਦੀ ਦੇ ਕਿਨਾਰੇ ਬਣੇ ਹੋਏ। ਤੇ ਇੱਧਰ ਆਪਣੇ ਸਾਹਮਣੇ ਪਹਾੜਾਂ 'ਚ ਜੀ ਬੰਜੀ ਜੰਪਿੰਗ ਹੁੰਦੀ ਹੈ ਜੀ, ਤੇ ਉਹ ਸਾਹਮਣੇ ਆਪਣੇ ਘਰ ਦਿਖ ਰਿਹਾ, ਬੰਜੀ ਜੰਪਿੰਗ ਹੈ ਜੀ। ਤੇ ਇੱਧਰੋਂ ਆਪਾਂ ਉਹ ਪੁਲ ਥਾਂ ਦੀ ਆਏ ਆ, ਤੇ ਆ ਪਿੱਛੇ ਬੱਸ ਆ ਰਹੀ ਹੈ ਜੀ। ਤੇ ਆਪਾਂ ਬਾਈਪਾਸ ਸਮਾਪਤ ਹੋ ਗਿਆ ਇੱਥੇ ਜੀ।
ਹੁਣ ਆਪਾਂ ਸਿੱਧੇ ਜਾਵਾਂਗੇ ਜੀ। ਸਾਹਮਣੇ ਦੋ ਪਹਾੜਾਂ ਦਾ ਕੱਟ ਪੈ ਰਿਹਾ ਜੀ। ਉਹ ਉੱਤੇ ਆਪਣੇ ਟਾਵਰ ਲੱਗੇ ਹੋਏ ਆ ਜੀ ਬਿਜਲੀ ਵਾਲੇ। ਇੱਧਰ ਆਪਣੇ ਪਿੱਛੇ ਵੀ ਪਹਾੜ ਹੈ ਜੀ। ਉਹ ਸਾਹਮਣੇ ਥੱਲੋਂ ਪੱਥਰ ਇਕੱਠੇ ਕਰ ਰਹੇ ਜੀ, ਟਰਾਲੀ 'ਚ ਰੱਖ ਕੇ ਜੇਸੀਬੀ ਨਾਲ ਚੱਕ ਕੇ ਲੈ ਕੇ ਜਾਣਗੇ। ਤੇ ਆਪਾਂ ਇੱਧਰ ਨੂੰ ਜਾ ਰਹੇ ਹਾਂ। ਚੜ੍ਹਾਈ ਬਹੁਤ ਵੱਡੀ ਪੈ ਰਹੀ ਹੈ ਜੀ, ਡਾਊਨ ਵੀ ਬਹੁਤ ਪੈਂਦਾ ਤੇ ਅਪ ਵੀ ਬਹੁਤ ਪੈਂਦਾ ਜੀ। ਆਪਾਂ ਹੀ ਆ ਜਗ੍ਹਾ ਤੋਂ ਮੇਰੇ ਇੱਧਰ ਗੱਡੀਆਂ ਜਾ ਰਹੀਆਂ ਨੇ ਤੇ ਆਪਾਂ ਹੁਣ ਅੱਗੇ ਨੂੰ ਜਾਵਾਂਗੇ। ਅੱਗੇ ਨੂੰ ਜਾ ਕੇ ਤੁਹਾਨੂੰ ਸਾਰੇ ਸਫ਼ਰ ਦਾ ਇਕਰਾਰਨਾਮਾ ਕਰਾਂਗੇ।
ਤੇ ਇੱਥੇ ਆ ਕੇ ਆਪਾਂ ਜੀ ਕੁਛ ਖਾਣ ਨੂੰ ਖਾਧਾ ਜੀ ਪਹਾੜ ਕੋਲ ਹੀ। ਸਾਈਕਲ ਇੱਥੇ ਲਗਾਇਆ ਮੈਂ ਜੀ ਤੇ ਬੈਗ ਵਿੱਚੋਂ ਬਿਸਕੁਟਾਂ ਦਾ ਪੈਕਟ ਕੱਢ ਕੇ ਖਾਣਾ ਸ਼ੁਰੂ ਕੀਤਾ ਜੀ। ਤੇ ਕਿੱਟ ਨੂੰ ਉਹ ਮੈਂ ਪਹਾੜ ਦੇ ਪੱਥਰ 'ਤੇ ਰੱਖ ਦਿੱਤਾ ਜੀ। ਤੇ ਇੱਧਰ ਆਪਾਂ ਬਹਿ ਕੇ ਹੁਣ ਜੀ ਬਿਸਕੁਟ ਖਾਵਾਂਗੇ ਜੀ। ਪਹਾੜਾਂ 'ਚ ਇਹੀ ਚੀਜ਼ਾਂ ਮਿਲਦੀਆਂ ਜੀ, ਪਹਾੜਾਂ 'ਚ ਇਹਨਾਂ ਚੀਜ਼ਾਂ ਨਾਲ ਖਾਣ ਪੀਣ ਹੁੰਦਾ ਜੀ ਸਭ। ਤੇ ਇੱਥੋਂ ਆਪਾਂ ਹੁਣ ਜੀ ਖਾ ਕੇ ਬਿਸਕੁਟ ਅੱਗੇ ਨੂੰ ਵਧਾਂਗੇ ਹੌਲੀ ਹੌਲੀ ਵਾਤੇ। ਰਾਹ 'ਚ ਚੜ੍ਹਾਈ ਕਾਫੀ ਪੈ ਜਾਂਦੀ ਇੱਥੋਂ ਤੇ ਆਪਾਂ ਹੁਣ ਇੱਥੋਂ ਅੱਗੇ ਨੂੰ ਵਧਣ ਲੱਗੇ ਆਂ ਜੀ।
ਤੇ ਇੱਥੇ ਦੋ ਪਹਾੜਾਂ ਦਾ ਵਿਊ ਆਪਸ 'ਚ ਦੇਖਣ ਵਾਲਾ ਜੀ। ਤੇ ਪਹਾੜਾਂ ਤੇ ਉੱਚੇ ਉੱਤੇ ਦਰਖਤ ਤੇ ਇੱਧਰੋਂ ਆਉਂਦੀਆਂ ਗੱਡੀਆਂ ਤੇ ਮੋਟਰਸਾਈਕਲ, ਐ ਨੂੰ ਜਾਣ ਦਾ ਰਸਤਾ। ਆਪਾਂ ਇੱਧਰ ਨੂੰ ਜਾ ਰਹੇ ਹਾਂ ਜੀ ਤੇ ਇੱਧਰੋਂ ਆਪਾਂ ਆਏ ਸੀ ਤੇ ਆਪਣੀ ਚੜ੍ਹਾਈ ਵਾਹ ਵਾਹ ਪੈ ਰਹੀ ਹੈ ਜੀ, ਇਸ ਕਰਕੇ ਆਪਾਂ ਪੈਦਲ ਹੀ ਚੱਲ ਰਹੇ ਹਾਂ ਥੋੜ੍ਹਾ ਜਿਹਾ। ਅੱਗੇ ਨੀਵਾਂ ਆਜੂ ਫਿਰ ਆਪਾਂ ਚੱਲ ਪਾਂਗੇ ਜੀ। ਤੇ ਆਪਣੇ ਸਾਹਮਣੇ ਹੀ ਰੋਸਿਸਟ ਗੈਂਗਸ ਵਾਲਿਆਂ ਦਾ ਦਾ ਬਣਿਆ ਹੋਇਆ ਜੀ ਕੁਛ। ਤੇ ਇੱਧਰੋਂ ਆਪਾਂ ਆਏ ਸੀ ਤੇ ਆਹ ਟਰੈਕਟਰ ਚੜ੍ਹਾਈ ਚੜ੍ਹ ਕੇ ਆ ਰਿਹਾ, ਇੱਧਰ ਨੂੰ ਜਾਣਾ ਨਹੀਂ, ਆਪਾਂ ਵੀ ਇੱਧਰ ਨੂੰ ਜਾਣਾ ਜੀ। ਤੇ ਇਹ ਪੱਥਰ ਲੈ ਕੇ ਆ ਰਿਹਾ, ਪਿੱਛੇ ਆਪਾਂ ਦੇਖ ਰਹੇ ਸੀ ਜੇਸੀਬੀ ਲੋਡ ਕਰ ਰਹੀ ਸੀ ਪੱਥਰ ਟਰਾਲੀ 'ਚ ਤੇ ਅੱਗੇ ਨੂੰ ਜਾ ਰਹੇ ਜੀ।
ਤੇ ਪਹਾੜਾਂ ਦਾ ਤੁਸੀਂ ਦ੍ਰਿਸ਼ ਦੇਖਿਆ ਹੀ ਆ। ਤੇ ਇੱਥੇ ਆਪਾਂ ਆ ਗਏ ਆ ਜੀ ਉੱਚੇ ਉੱਚੇ ਪਹਾੜ, ਤੇ ਇੱਧਰ ਪੁਲ ਆ ਜੀ, ਤੇ ਪਿੱਛੇ ਕਿਸੇ ਦੀ ਰਿਹਾਇਸ਼ ਆ ਜੀ। ਉੱਪਰ ਜਾ ਕੇ ਕਿੰਨੀ ਉਚਾਈ ਤੇ ਘਰ ਪਾਏ ਹੋਏ ਆ ਲੋਕਾਂ ਦੇ। ਤੇ ਇੱਧਰ ਇੱਕ ਹੋਟਲ ਮਿਲਿਆ ਆਪਾਂ ਨੂੰ ਸਾਹਮਣੇ, ਤੇ ਆਪਾਂ ਇੱਧਰ ਨੂੰ ਜਾਣਾ ਜੀ। ਤੇ ਧੁੱਪ ਕਾਫੀ ਆ ਜੀ। ਦੇਖੋ, ਉਹ ਰਸਤੇ ਬਣੇ ਹੋਏ ਆ ਜੀ ਪਹਾੜ ਤੇ ਚੜ੍ਹਨ ਵਾਲੇ ਉੱਚੇ ਉੱਚੇ।